ਨਮਸਕਾਰ ਦੋਸਤੋ, ਮੈਂ ਅਨਨ ਨਰੂਲਾ ਜੀਰਾ ਬੁਲੇਟਿਨ ਤੋਂ। ਕੱਲ ਦੋਸਤੋ ਪੰਦਰਾਂ ਅਗਸਤ ਹੈ, ਆਜ਼ਾਦੀ ਦਾ ਦਿਨ ਹੈ। ਇਸ ਦੇ ਵਿਸ਼ੇਸ਼ ਮੌਕੇ ਤੇ ਪੇਸ਼ ਹੈ, ਚਰਚਾ ਕਰਦੇ ਹਾਂ ਆਜ਼ਾਦੀ ਕਿਹਨੂੰ ਮਿਲੀ, ਕਿਹਨੂੰ ਨਹੀਂ ਮਿਲੀ। ਦੋਸਤੋ, ਇਹ ਕੈਸੀ ਆਜ਼ਾਦੀ ਹੈ? ਦੁਕਾਨਦਾਰ ਜਿਹੜੇ ਆ ਵਿਹਲੇ ਬੈਠੇ ਆ, ਉਹਨਾਂ ਦੇ ਘਰ ਚਲਾਉਣ ਲਈ ਉਹਨਾਂ ਕੋਲ ਪੈਸਾ ਨਹੀਂ। ਜਿਹੜੇ ਪਾਰਟੀ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਸੀਗਾ, ਵੋਟਾਂ ਪਾਈਆਂ ਸੀਗੀਆਂ, ਉਹੀ ਪਾਰਟੀ ਉਹਨੂੰ ਡੁਬੋਈ ਜਾ ਰਹੀ ਹੈ ਮੰਦਗੀ ਦੇ ਵਿੱਚ, ਚੋਰੀਆਂ ਡਕੈਤੀਆਂ ਦੇ ਵਿੱਚ। ਇੱਕ ਪਾਸੇ ਜਿਹੜੇ ਸਰਕਾਰੀ ਨੌਕਰੀ ਪ੍ਰਾਪਤ ਕਰ ਚੁੱਕੇ ਨੇ, ਉਹ ਕਮਰਿਆਂ ਦੇ ਵਿੱਚ ਆਪਦੀ ਜਨਾਨੀ ਨਾਲ ਲੈ ਕੇ ਨਾਲ ਡਾਂਸ ਕਰਦੇ ਨੇ। ਅੱਜ ਪਿੱਛੇ ਜੇ ਬਲਾਕ ਆਫੀਸਰ ਸੀਗਾ ਸਿੱਖਿਆ ਵਿਭਾਗ ਦਾ, ਵੇਖੋ ਕਿਵੇਂ ਡਾਂਸ ਕਰ ਰਿਹਾ ਜੀ, ਬੜੀ ਖੁਸ਼ੀ ਮਨਾ ਰਿਹਾ ਜੀ। ਤੇ ਲੋਕਾਂ 'ਚ ਗਮ ਨੇ, ਲੋਕਾਂ ਵਿੱਚ ਦੁੱਖ ਨੇ, ਤਕਲੀਫਾਂ ਨੇ। ਲੋਕਾਂ ਦੀਆਂ ਤਕਲੀਫਾਂ ਕੌਣ ਸਹੇਗਾ? ਆਮ ਪਾਰਟੀ ਤੇ ਵਿਸ਼ਵਾਸ ਕੀਤਾ ਸੀ, ਉਹ ਵੀ ਨਹੀਂ ਹੁਣ ਕਿਤੇ ਕੰਮ ਨਹੀਂ ਹੋ ਰਿਹਾ। ਸਰਕਾਰੀ ਮੁਲਾਜ਼ਮ ਕੋਈ ਕੰਮ ਨਹੀਂ ਕਰਕੇ ਖੁਸ਼। ਆਮ ਪਾਰਟੀ ਤੇ ਵਿਸ਼ਵਾਸ ਕੀਤਾ, ਉਹ ਵੀ ਦੋਸਤੋ ਡੁੱਬ ਗਈ ਤੇ ਨਾਲ ਹੁਣ ਸਪੋਰਟਰਾਂ ਨੂੰ ਵੀ ਨਾਲ ਹੀ ਡੁਬੋ ਦੇ ਨੇ। ਅੱਜ ਗੱਲ ਕਰਦੇ ਹਾਂ ਦੋਸਤੋ ਜੰਗੇ ਆਜ਼ਾਦੀ ਦੀ, ਜਿਸ ਆਜ਼ਾਦੀ ਨੂੰ ਲੈਣ ਲਈ ਦੋਸਤੋ ਸ਼ਹੀਦ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਸ਼ਹੀਦ ਊਧਮ ਸਿੰਘ ਵਰਗੇ, ਸ਼ਹੀਦ ਕਰਤਾਰ ਸਿੰਘ ਸਰਾਭਾ ਵਰਗੇ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਉਸ ਆਜ਼ਾਦੀ 'ਚ ਜਿਹਨੂੰ ਸਰਕਾਰੀ ਨੌਕਰੀ ਮਿਲ ਜਾਂਦੀ ਹੈ, ਉਹ ਜਨਾਨੀ ਨੂੰ ਨਾਲ ਲੈ ਕੇ ਕਮਰਿਆਂ ਦੇ ਵਿੱਚ ਡਾਂਸ ਕਰਦਾ ਹੈ, ਇੰਜੋਏ ਕਰਦਾ ਹੈ, ਪੈਸੇ ਮੋਟੇ ਮਿਲਦੇ ਆ ਆਪਣਾ ਤਨਖਾਹਾਂ ਦੇ ਵਿੱਚ। ਤੇ ਇੱਕ ਪਾਸੇ ਲੋਕ ਗਮ ਤੇ ਦੁੱਖ ਦੇ ਮਾਰੇ ਪਏ ਨੇ। ਦੁਕਾਨਦਾਰਾਂ ਦਾ ਹਾਲ ਵੇਖੋ ਕੀ ਆ, ਉਹ ਕਿੱਥੋਂ ਕਮਾ ਕਮਾਈ ਲਾਉਣ, ਕਿੱਥੋਂ ਪੈਸੇ ਲੈ ਕੇ ਆਉਣ, ਕਿਵੇਂ ਘਰ ਚਲਾਉਣ। ਦੋਸਤੋ, ਇਹ ਤਾਂ ਇਹੋ ਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਤਾਂ ਹੀ ਮਤਲਬ ਇਹ ਗੱਲ ਬਣਦੀ ਹੈ। ਤੇ ਹੁਣ ਗੱਲ ਕਰਦੇ ਹਾਂ ਦੋਸਤੋ, ਕਈ ਸਰਕਾਰੀ ਮੁਲਾਜ਼ਮ ਸਰਕਾਰ ਨੂੰ ਹੀ ਬਲੈਕਮੇਲ ਕਰੀ ਜਾ ਰਹੇ ਆ। ਕੋਈ ਬਿਜਲੀ ਕਰਮਚਾਰੀ ਹੜਤਾਲ ਤੇ ਆ ਦੋਸਤੋ, ਕੋਈ ਦੂਸਰੇ ਆਪਣਾ ਬੱਸ ਦੇ ਕਰਮਚਾਰੀ ਆ, ਉਹ ਹੜਤਾਲ ਤੇ ਆ ਜੀ, ਬੱਸਾਂ ਵੀ ਬੰਦ ਆ ਜੀ, ਬਿਜਲੀ ਨਾ ਕਿਤੇ ਬੰਦ ਹੋ ਜਾਵੇ ਦੋਸਤੋ। ਤੇ ਪੰਜਾਬ ਸਰਕਾਰ ਮੁਰਦਾਬਾਦ ਦੇ, ਆਪਦੇ ਮਾਲਕ ਦੇ ਹੀ ਮੁਰਦਾਬਾਦ ਦੇ ਨਾਅਰੇ ਲਗਾਈ ਜਾ ਰਹੇ ਨੇ। ਕਈ ਦੋਸਤੋ ਸਰਕਾਰੀ ਕਰਮਚਾਰੀ ਜਿਹੜੇ ਹੈਗੇ ਆ, ਉਹ ਬਲੈਕਮੇਲ ਕਰੀ ਜਾ ਰਹੇ ਨੇ ਸਰਕਾਰ ਨੂੰ ਹੀ। ਤੇ ਪੰਜਾਬ ਸਰਕਾਰ ਦੇ ਜਦੋਂ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਆ ਤਾਂ ਬਲੈਕਮੇਲ ਹੀ ਕਰਦੇ ਨੇ ਕਿ ਅਸੀਂ ਕੰਮ ਨਹੀਂ ਕਰਦੇ। ਸਰਕਾਰੀ ਜਿਹੜੇ ਆਪਣੇ ਸਫਾਈ ਕਰਨ ਵਾਲੇ ਨੇ, ਉਹ ਵੀ ਬਲੈਕਮੇਲ ਕਰਨ ਤੇ ਲੱਗੇ ਹੋਏ ਆ। ਕਈ ਸਰਕਾਰੀ ਕਰਮਚਾਰੀ ਜਿਹੜੇ ਆ, ਉਹ ਦਸ ਸਾਲ ਕਦੇ ਦਫ਼ਤਰਾਂ ਦੇ ਵਿੱਚ ਦੋਸਤੋ ਉਹਨਾਂ ਨੇ ਕਦੀ ਦਫ਼ਤਰ ਦੇ ਵਿੱਚ ਕਦੀ ਗਏ ਵੀ ਨਹੀਂ, ਉਹਨਾਂ ਨੂੰ ਘਰੇ ਬੈਠੇ ਕਿਵੇਂ ਤਨਖਾਹਾਂ ਮਿਲ ਗਈਆਂ। ਤਾਂ ਕੈਨੇਡਾ ਵਿੱਚ ਕਈ ਬੈਠੇ ਨੇ, ਉੱਥੇ ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ। ਕਈਆਂ ਨੇ ਜਾਅਲੀ ਸਰਟੀਫਿਕੇਟ ਲੈ ਕੇ, ਯੋਗਤਾ ਸਰਟੀਫਿਕੇਟ ਲੈ ਕੇ ਆਪਣਾ ਸਿੱਖਿਆ ਵਿਭਾਗ ਵਿੱਚ ਨੌਕਰੀਆਂ ਬਣੀਆਂ, ਅਧਿਆਪਕ ਬਣੇ ਆ। ਸਾਰੇ ਦਾ ਸਾਰਾ ਪਰਿਵਾਰ, ਸਾਰੇ ਦੇ ਸਾਰੇ ਜੀਆਂ ਨੂੰ ਉਹਨਾਂ ਨੇ ਮੁਲਾਜ਼ਮ ਬਣਾ ਦਿੱਤਾ। ਹਾਂਜੀ, ਹੁਣ ਰਹਿ ਗਏ ਆਪਾਂ ਗੱਲਾਂ ਕਰਦੇ ਆ ਜਿਹੜੇ ਵਿਚਾਰੇ ਦੁਕਾਨਦਾਰ, ਹਾਂਜੀ, ਤੇ ਜਾਂ ਆਪਾਂ ਗੱਲ ਕਰਦੇ ਜਿਹੜੇ ਦਿਹਾੜੀਦਾਰ, ਉਹ ਮੰਦਗੀ ਦੀ ਮਾਰ ਝੱਲ ਝੱਲਣੀ ਪੈ ਰਹੀ ਆ। ਦੁਕਾਨ ਤੇ ਦੋਸਤੋ ਕੋਈ ਗਾਹਕ ਨਹੀਂ ਆਉਂਦਾ ਪਿਆ, ਬਾਜ਼ਾਰ 'ਚ ਕੋਈ ਰੌਣਕ ਨਹੀਂ, ਉਹ ਗੱਲਾਂ ਹੀ ਨਹੀਂ ਰਹਿ ਗਈਆਂ ਪੁਰਾਣੀਆਂ ਜੋ ਪਹਿਲੇ ਪਹਿਲਾਂ ਸੀਗੇ ਰੌਣਕ ਮੇਲਾ, ਥੋੜ੍ਹੇ ਬਹੁਤੇ ਕਾਰੋਬਾਰ ਚੱਲਦੇ ਸੀ। ਤੇ ਹੁਣ ਉਹ ਦੋਸਤੋ ਜਿਹੜੇ ਦੁਕਾਨਦਾਰ ਆ, ਜਿਹੜਾ ਦਿਹਾੜੀਦਾਰ, ਉਹ ਆਪਣੇ ਰੋ ਉਹਨਾਂ ਦਾ ਗੁਜ਼ਾਰਾ ਕਿਵੇਂ ਹੋਊਗਾ? ਉਹਨੂੰ ਵੀ ਤਾਂ ਪੈਸੇ ਚਾਹੀਦੇ ਨਾ ਰੋਜ਼ਮੱਰਾ ਜ਼ਿੰਦਗੀ ਦੀ। ਮਹਿੰਗਾਈ ਵਧੀ ਜਾ ਰਹੀ ਹੈ, ਆਏ ਦਿਨ ਚਾਰ ਸੌ ਪੰਜ ਸੌ ਰੁਪਇਆ ਘੱਟੋ ਘੱਟ ਚਾਹੀਦਾ।
ਅਜਿਹੇ ਆਮ ਲੋਕਾਂ ਨੇ ਹੀ ਬਦਲਾਵ ਦੇ ਤਹਿਤ ਜਿਹੜੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ ਕਿ ਇਹ ਆਮ ਆਦਮੀ ਪਾਰਟੀ ਬਦਲਾਅ ਲਿਆਊਗੀ, ਆਹ ਲਿਆਉਣ ਦਾ ਬਦਲਾਵ ਦੇਖੋ। ਪਰ ਆਮ ਪਾਰਟੀ ਵੀ ਜਿਹੜੀ ਹੈ ਉਹਨਾਂ ਦੀ ਉਮੀਦਾਂ ਤੇ ਦੋਸਤੋ ਕਿਤੇ ਵੀ ਖਰੀ ਨਹੀਂ ਉਤਰੀ। ਆ ਦੁਕਾਨਦਾਰਾਂ ਦੀਆਂ ਘਰੇ ਉਹਨਾਂ ਦੇ ਚੋ ਦੁਕਾਨਾਂ ਦੇ ਚੋਰੀਆਂ ਹੋ ਰਹੀਆਂ ਦੇਖੋ, ਤੇ ਜਿਹੜੇ ਆਪਣੇ ਮਿਲਾਵਟੀ ਦੁੱਧ ਤੇ ਨਕਲੀ ਘਿਓ ਕਿਵੇਂ ਵਿਕ ਰਿਹਾ ਸ਼ਰੇਆਮ, ਲੋਕ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੀ ਜਾਂਦੇ। ਹੁਣ ਸਬਜ਼ੀਆਂ ਵੀ ਜਿਹੜੀਆਂ ਪੈਸਟੀਸਾਈਡ ਵਾਲੀਆਂ ਲਈ ਜਾਂਦੇ ਪਏ ਨੇ, ਕਿਸੇ ਨੂੰ ਇਨਫੈਕਸ਼ਨ ਹੋ ਰਿਹਾ, ਕਿਸੇ ਨੂੰ ਅਲਰਜੀ ਹੋ ਰਹੀ ਹੈ। ਹੁਣ ਸ਼ਹਿਰਾਂ ਦੇ ਵਿੱਚ ਭਈਆਵਾਦ ਪੈਰ ਪਸਾਰ ਰਿਹਾ ਦੋਸਤੋ। ਕੇਜਰੀਵਾਲ ਦੀ ਆਮ ਸਰਕਾਰ ਖੁਦ ਪੰਜਾਬ ਦੇ ਵਿੱਚ ਝੁੱਗੀ ਝੋਪੜੀ ਵਸਾਉਣ ਲਈ ਇਹਨਾਂ ਦੀ ਸਪੋਰਟ ਕਰੀ ਜਾ ਰਹੀ ਹੈ ਦੋਸਤੋ। ਇਹ ਬਹੁਤ ਗਲਤ ਕੰਮ ਹੈ। ਦਿੱਲੀ ਤੋਂ ਲਿਆ ਲਿਆ ਕੇ ਲੋਕਾਂ ਨੂੰ ਟਰਾਲੀਆਂ ਭਰ ਭਰ ਕੇ ਜਿਹੜੇ ਹੈ ਇਹ ਸ਼ਹਿਰਾਂ ਦੇ ਵਿੱਚ ਇੱਥੇ ਪੁਨਰਵਾਸ ਕਰ ਰਹੇ ਨੇ ਪੰਜਾਬ 'ਚ। ਤੇ ਕਿੱਥੇ ਉਹ ਆਪਣਾ ਖਾਲਸਾ ਰਾਜ ਸੀਗਾ, ਜਿੱਥੇ ਕਿੱਥੇ ਇੱਥੇ ਜਿਹੜੇ ਆਪਣੇ ਪੁਰਾਣੇ ਕੁਰਬਾਨੀਆਂ ਦਿੱਤੇ ਸੀਗਾ ਜਿਹੜੇ ਖਾਲਸਿਆਂ ਨੇ, ਹਾਂਜੀ, ਉਹ ਕਿੱਥੇ ਨੇ? ਵੇਖੋ ਉਹਨਾਂ ਦੀ ਧਰਤੀ ਤੇ ਕੀ ਹੋ ਰਿਹਾ ਦੋਸਤੋ। ਹੁਣ ਗੱਲ ਕਰਦੇ ਆ ਜਿਹੜਾ ਨੌਜਵਾਨ ਆ, ਉਹ ਨੌਕਰੀ ਦੀ ਤਲਾਸ਼ 'ਚ ਦਰ ਦਰ ਭਟਕਦੀ ਜਾਂਦੇ ਨੇ। ਪੈਂਹਠ ਪਰਸੈਂਟ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੂੰ ਹਾਲੇ ਨੌਕਰੀ ਨਹੀਂ ਮਿਲ ਰਹੀ, ਤੇ ਇੱਕ ਪਾਸੇ ਅੱਸੀ ਸਾਲ ਦੇ ਬੁੱਢਿਆਂ ਨੂੰ ਇਹ ਘਰੇ ਬੈਠੇ ਪੈਨਸ਼ਨਾਂ ਦੇਈ ਜਾਂਦੇ ਆ, ਉਹਨਾਂ ਨੂੰ ਮਾਲਾ ਮਾਲ ਕਰੀ ਜਾਂਦੇ। ਉਹ ਅੱਕੇ ਪਏ ਨੇ, ਉਹਨਾਂ ਨੇ ਹੱਥ ਜੋੜ ਦਿੱਤੇ ਹੁਣ ਬੱਸ ਕਰੋ, ਬੱਸ ਕਰੋ, ਪਰ ਖੁਦ ਸਰਕਾਰ ਜਿਹੜੀ ਆ ਉਹਨਾਂ ਨੂੰ ਪੈਨਸ਼ਨਾਂ ਦੇਈ ਜਾ ਰਹੀ ਹੈ। ਕਿਤੇ ਕੋਈ ਤਾਂ ਸਰਕਾਰਾਂ ਕਹਿੰਦੀਆਂ ਨੇ ਸਾਡੇ ਖਜ਼ਾਨੇ 'ਚ ਪੈਸਾ ਹੈ ਹੀ ਨਹੀਂ, ਤੇ ਦੂਜੇ ਪਾਸੇ ਆ ਬੁੱਢੇ ਅੱਸੀ ਅੱਸੀ ਸਾਲ ਦੇ ਬੁੱਢਿਆਂ ਨੂੰ ਮੁਲਾਜ਼ਮਾਂ ਨੂੰ ਪੈਸੇ ਦੇ ਦੇ ਕੇ ਉਹਨਾਂ ਨੂੰ ਐਨ ਘਰ ਜਾਈ ਜਾਂਦੀ ਆ। ਉਹਨਾਂ ਦੇ ਪਰਿਵਾਰ ਦੇ ਬੱਚੇ ਜਿਹੜੇ ਉਹ ਕੰਮ ਹੀ ਨਹੀਂ ਕਰਦੇ, ਉਹਨਾਂ ਦਾ ਚੱਲੀ ਜਾਂਦਾ ਗੁਜ਼ਾਰਾ, ਕਿਉਂਕਿ ਉਹ ਸੱਤ ਪੀੜ੍ਹੀਆਂ ਹੀ ਉਹਨਾਂ ਦੀਆਂ ਖਾਣਗੀਆਂ। ਦੋਸਤੋ, ਇਹ ਕੋਈ ਲੋਕਤੰਤਰ ਨਹੀਂ ਦੋਸਤੋ, ਇਹ ਸਭ ਗੋਲਮਾਲ ਹੈ। ਇਹ ਸਭ ਲੋਕਤੰਤਰ ਨਹੀਂ ਹੈਗਾ, ਇਹ ਡਾਂਗਤੰਤਰ ਹੋਣਾ ਚਾਹੀਦਾ ਸੀ ਇੱਥੇ ਦੋਸਤੋ। ਜਿਸ ਦੀ ਲਾਠੀ ਉਸਕੀ ਭੈਂਸ। ਬਾਕੀ ਸਭ ਹੁਣ ਦੇਖੋ ਆਮ ਲੋਕ ਨੇ, ਹਾਂਜੀ, ਉਹਦੀ ਸਰਕਾਰ ਹੈ, ਜਿਸਕੀ ਲਾਠੀ ਉਸ ਦੀ ਸਰਕਾਰ, ਬਾਕੀ ਸਭ ਆਮ ਲੋਕ ਹੈ। ਹੁਣ ਜੋ ਸਿਫਾਰਸ਼ਾਂ ਨਾਲ ਲੱਗੇ ਹਨ ਦੋਸਤੋ, ਉਹ ਸਭ ਮਾਲਾਮਾਲ ਹੋ ਕੇ ਬੈਠੇ ਨੇ, ਤੇ ਸਭ ਸਰਕਾਰ ਬਾਕੀ ਦੇ ਜਿਹੜੇ ਲੋਕ ਨੇ ਉਹ ਸਰਕਾਰ ਦੇ ਲਈ ਸਰਕਾਰ ਦੀਆਂ ਨਿਗਾਹਾਂ 'ਚ ਮਾਤਾ ਦਾ ਮਾਲ ਬਣੇ ਨੇ। ਕਿਤੇ ਸਿੱਖਿਆ ਪ੍ਰਣਾਲੀ ਦੇਖ ਲਓ, ਸਾਡੀ ਸਿੱਖਿਆ ਪ੍ਰਣਾਲੀ ਦੇ ਜਾਲ 'ਚ ਉਲਝਾ ਕੇ ਨੌਜਵਾਨਾਂ ਨੂੰ ਤੇ ਵਿਦਿਆਰਥੀਆਂ ਨੂੰ, ਨਾਲੇ ਤਾਂ ਉਹਨਾਂ ਨੂੰ ਰੋਜ਼ਗਾਰ ਤੋਂ ਪਰੇ ਕਰ ਦਿੱਤਾ। ਉਹਨਾਂ ਨੂੰ ਕੰਮ ਹੀ ਨਹੀਂ ਕਰਨਾ ਆਉਂਦਾ, ਧੰਦਾ ਹੀ ਨਹੀਂ ਪਤਾ ਲੱਗਦਾ ਵੀ ਕੰਮ ਕਰੀਏ ਕਿਵੇਂ, ਉਹਨਾਂ ਨੂੰ ਤਰੀਕੇ ਨਹੀਂ ਆਉਂਦੇ, ਨਾ ਉਹਨਾਂ ਨੂੰ ਸਿਖਾਏ ਜਾਂਦੇ ਆ। ਤੇ ਹੁਣ ਸਗੋਂ ਸਮਾਜ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਹੈ ਸਿੱਖਿਆ ਪ੍ਰਣਾਲੀ ਨੇ ਬੇੜਾ ਗਰਕ ਕਰ ਦਿੱਤਾ। ਉਹਨਾਂ ਨੂੰ ਸੰਸਕਾਰ ਨਹੀਂ ਸਿਖਾਏ ਜਾ ਰਹੇ, ਤੇ ਸਿੱਖਿਆ ਦੀ ਜਿਹੜੀ ਆ ਉਹਦੇ ਕਰਕੇ ਹੁਣ ਉਹ ਨਸ਼ਿਆਂ ਵੱਲ ਤੁਰ ਤੁਰ ਪਏ ਨੇ। ਇਹ ਸਾਰਾ ਸਿਸਟਮ ਜਿਹੜਾ ਹੈ ਸਰਕਾਰਾਂ ਦੇ ਦੁਆਰਾ ਹੀ ਇਹ ਵਿਗਾੜਿਆ ਗਿਆ। ਹੁਣ ਦੋਸਤੋ, ਇਹ ਕੋਈ ਆਜ਼ਾਦੀ ਨਹੀਂ ਹੈ। ਪੱਤਰਕਾਰ ਵੀਰੋ, ਭਰਾਵੋ, ਮੈਂ ਵੀ ਇੱਕ ਪੱਤਰਕਾਰ ਆ, ਬੀਇੰਗ ਪ੍ਰੈਸ ਰਿਪੋਰਟਰ, ਮੈਂ ਤੁਹਾਨੂੰ ਦੱਸਦਾ ਇਹ ਕੋਈ ਆਜ਼ਾਦੀ ਨਹੀਂ ਆ। ਆਪਾਂ ਨੂੰ ਲਗਾ ਦਿੰਦੇ ਆ ਸਮਾਜ ਸੇਵਾ ਦੇ ਵਿੱਚ, ਬੂਟੇ ਲਗਾਓ, ਆਹ ਕਰੋ। ਆਪਾਂ ਨੂੰ ਸਮਾਜ ਸੇਵਾ 'ਚ ਲਗਾ ਕੇ ਇਹ ਜਿਹੜੇ ਚਲਾਕ ਲੋਕ ਆ, ਆਪ ਸਰਕਾਰੀ ਪੈਸਿਆਂ ਦੇ ਨਾਲ ਮਾਲਾ ਮਾਲ ਹੋ ਰਹੇ ਨੇ, ਤੇ ਆ ਆਪਣੇ ਜਿਹੜੇ ਪੱਤਰਕਾਰ ਵੀਰ ਜਿਹੜੇ ਨੇ, ਇਹਨਾਂ ਦੀਆਂ ਜਦੋਂ ਤਸਵੀਰਾਂ ਖਿੱਚਦੇ ਨੇ, ਤੁਸੀਂ ਸਟੇਜਾਂ ਦੀਆਂ ਤੁਸੀਂ ਫੋਟੋਆਂ ਤਸਵੀਰਾਂ ਖਿੱਚਦੇ ਆ ਜਦੋਂ, ਤੇ ਇਹ ਵੱਡੇ ਬੰਦੇ ਜੀ, ਪਤਵੰਤੇ ਬੰਦੇ ਆ ਜੀ।
ਤਾਂ ਇਹ ਜਿਹੜੇ ਹੈ ਤੁਹਾਡੇ ਨਾਲ ਹੀ ਮਜ਼ਾਕ ਕਰਦੇ ਨੇ, ਹੱਸਦੇ ਨੇ ਤੁਹਾਨੂੰ ਵੇਖ ਵੇਖ ਕੇ ਕਿ ਇਹਨਾਂ ਨੇ ਵੇਖੋ ਸਾਰੀ ਉਮਰ ਜਿਹੜੀ ਪ- ਪੱਤਰਕਾਰੀ ਚ ਲਾ ਲਈ ਤੇ ਪੱਤਰਕਾਰੀ 'ਚ ਮਿਲਿਆ ਕੀ? ਇੱਕ ਸਰਕਾਰ ਦੇ ਇੱਕ ਰੁਪਈਆ ਨਹੀਂ ਸਰਕਾਰ ਪੱਤਰਕਾਰ ਨੂੰ ਦਿੰਦੀ। ਉਸ ਤੋਂ ਬਾਅਦ ਤੁਸੀਂ ਵੇਖੋ ਜਦੋਂ ਅਹ, ਪੱਤਰਕਾਰ ਤੇ ਕੀ ਦਿੰਦੀ ਹੈ, ਪੱਤਰਕਾਰ ਨੂੰ ਬੀਮਾ ਲਾਇਆ ਕਿ ਜਦੋਂ ਪੱਤਰਕਾਰ ਦੋ ਲੱਖ ਰੁਪਈਏ ਦਾ ਬਿਨਾਂ ਬੀਮਾ ਜਿਹੜਾ ਪੱਤਰਕਾਰ ਨੂੰ ਮਿਲ ਜੂ, ਉਹ ਵੀ ਨਹੀਂ ਮਿਲਦਾ ਮੈਨੂੰ ਲੱਗਦਾ। ਧੰਨਵਾਦ ਸਰ ਅਨੰਦ ਨਰੂਲਾ। ਤਾਂ ਪੰਦਰਾਂ ਅਗਸਤ ਤੇ ਅਖੀਰ ਮੈਂ ਇਹੀ ਕਹੂੰਗਾ, ਇਹ ਕੋਈ ਆਜ਼ਾਦੀ ਨਹੀਂ ਹੈ, ਇਹ ਹੈ ਡਾਂਗੋਕ੍ਰੇਸੀ ਹੋਣੀ ਚਾਹੀਦੀ ਹੈ, ਇਹ ਲੋਕਤੰਤਰ ਨਹੀਂ ਹੈਗਾ। ਜਿੰਨਾ ਧੱਕਾ ਚੱਲਦਾ ਉਹ ਚਲਾਈ ਜਾਂਦਾ। ਧੰਨਵਾਦ।